ਤਰਨਤਾਰਨ ਪੁਲਿਸ ਦੇ ਵੱਲੋਂ ਕੀਤਾ ਗਿਆ ਆਪਰੇਸ਼ਨ ਕਾਸੋ। ਤਰਨਤਾਰਨ ਦੇ ਐਸਐਸਪੀ ਦੀਪਕ ਪਾਰਕ ਦੀ ਅਗਵਾਈ ਹੇਠ ਤਰਨਤਾਰਨ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਵੱਲੋਂ ਆਪਰੇਸ਼ਨ ਕਾਸੋ ਕੀਤਾ ਗਿਆ ਤੇ ਜੋ ਨਸ਼ਾ ਵੇਚਣ ਦਾ ਧੰਦਾ ਵਿਅਕਤੀ ਕਰਦੇ ਸਨ, ਉਹਨਾਂ ਦੇ ਘਰ ਰੇਡ ਕੀਤੀ ਗਈ ਹੈ ਤੇ ਇੱਕ ਦੇ ਘਰ ਦੇ ਵਿੱਚ ਮੋਬਾਈਲ ਫੋਨ, ਵਿਦੇਸ਼ੀ ਕਰੰਸੀ ਅਤੇ ਹੋਰ ਸਮਾਨ ਦੀ ਵੀ ਜਿਹੜਾ ਬਰਾਮਦ ਕੀਤਾ ਗਿਆ। ਐਸਐਸਪੀ ਤਰਨਤਾਰਨ ਨੇ ਕਿਹਾ ਹੈ ਕਿ ਤਰਨਤਾਰਨ ਦੇ ਵਿੱਚ ਕਿਸੇ ਵੀ ਕੀਮਤ ਤੇ ਨਸ਼ਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਜੇਕਰ ਕੋਈ ਨਸ਼ੇ ਕਰਨ ਦਾ ਆਦੀ ਹੈ ਤਾਂ ਉਹ ਵੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਸ ਨੂੰ ਵੀ ਭਰਤੀ ਕਰਵਾਇਆ ਜਾਵੇਗਾ।
ਆਪਣੀ ਪੰਜਾਬ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਅੱਜ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ special D G P law and order ਦੇ ਨਿਰਦੇਸ਼ਾਂ ਹੇਠ ਆਪਣੇ ਪੂਰੇ ਪੰਜਾਬ ਦੇ ਵਿੱਚ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਹੈ। ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੇ ਆਪਣੇ ਹੌਟਸਪੌਟ ਹੈਗੇ ਹੈ, ਹੌਟਸਪੌਟ ਯਾਨੀ ਜਿੱਥੇ ਸਾਨੂੰ ਲੱਗਦਾ ਹੈ ਕਿ ਨਸ਼ੇ ਦਾ ਸੇਵਨ ਜਾਂ ਵਿਕਰੀ ਜ਼ਿਆਦਾ ਹੈਗੀ ਹੈ, ਉਹ ਅਸੀਂ ਆਇਡੈਂਟੀਫਾਈ ਕੀਤੇ ਹੋਏ ਹੈਗੇ। ਉਹਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ ਅੱਠ ਹੌਟਸਪੌਟਾਂ ਦੇ ਵਿੱਚ ਅੱਜ ਜਿਹੜੀ ਹੈਗੀ ਕਾਰਵਾਈ, ਪੈਰਲਲ ਕਾਰਵਾਈ ਚੱਲ ਰਹੀ ਹੈ, ਜਿਹੜਾ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਚਾਲੀ ਤੋਂ ਪੰਜਾਹ ਫੋਰਸ ਹਰ ਹੌਟਸਪੌਟ ਦੇ ਵਿੱਚ ਜਾ ਕੇ ਦੋ ਜੀਓ ਉਸ ਨੂੰ ਘੇਰ ਕੇ ਵਿਅਕਤੀਆਂ ਨੂੰ ਵੈਰੀਫਾਈ ਕਰ ਰਹੇ ਤੇ ਚੈਕਿੰਗ ਜਾਰੀ ਹੈਗੀ ਹੈ। ਜਿਵੇਂ ਕਿ ਸਿਟੀ ਦੇ ਵਿੱਚ ਅੱਜ ਨਾਨਕਸਰ ਮਹੱਲਾ ਤੇ ਨੂਰ ਦੀ ਅੱਡਾ ਜਿਹੜਾ ਹੈਗਾ, ਉਹਦੇ ਵਿੱਚ ਐਸਪੀ ਸਿਟੀ ਤੇ ਡੀਐਸਪੀ ਸਾਹਿਬ ਸਾਡੇ ਗੁਰਵਿੰਦਰ ਜੀ ਵੱਲੋਂ ਜਿਹੜਾ ਹੈਗਾ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਇਸ ਕਾਸੋ ਦੇ ਵਿੱਚ ਇਸ ਜਿਹੜਾ ਨਾਨਕਸਰ ਮੁਹੱਲਾ ਹੈ, ਇੱਥੇ ਸੱਤ ਅੱਠ ਸ਼ੱਕੀ ਵਿਅਕਤੀ ਗ੍ਰਿਫਤਾਰ ਕੀਤੇ ਗਏ ਹੈ, ਦੋ ਕੰਡੇ ਸਾਨੂੰ ਮੈਜ਼ਰਮੈਂਟ ਵਾਲੇ ਲੱਭੇ ਹੈਗੇ, ਦਸ ਗ੍ਰਾਮ ਨਸ਼ੀਲਾ ਪਾਊਡਰ ਮਿਲਿਆ ਹੈ ਤੇ ਬਾਕੀ ਜਿਹੜੇ ਹੈਗੇ ਇੱਕ ਦੋ ਵਹੀਕਲ ਜਿਹੜੇ ਸ਼ੱਕੀ ਹੈਗੇ, ਉਹ ਵੀ ਅਸੀਂ ਰਾਉਂਡ ਅਪ ਕੀਤੇ। ਸੋ ਬਾਕੀ ਡਿਟੇਲ ਜਿਹੜੀ ਹੈਗੀ, ਜਿਵੇਂ ਜਿਵੇਂ ਕਾਸੋ ਸਾਰੇ ਕੰਪਲੀਟ ਹੋ ਜਾਣਗੇ, ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕਾਸੋ ਆਪਰੇਸ਼ਨ ਦੇ ਤਹਿਤ ਜਿਹੜੇ ਨਸ਼ੇ ਦੇ ਆਦੀ ਉਹਨਾਂ ਨੂੰ ਹਸਪੀਟਲ ਦਾਖਲ ਕਰਾਉਣ ਦੀ ਵੀ ਕੋਈ ਪ੍ਰੋਵੀਜ਼ਨ ਹੈ?
ਜੀ ਜੀ ਇਹ ਤਾਂ ਆਪਣਾ ਡੇਲੀ ਕੰਮ ਚੱਲਦਾ। ਡੇਲੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਅੱਠ ਤੋਂ ਦਸ ਵਿਅਕਤੀਆਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਇਆ ਜਾਂਦਾ, ਜਿਹੜੇ ਕਿ ਨਸ਼ਾ ਪੀਣ ਦੇ ਆਦੀ ਹੈਗੇ। ਉਸ ਤੋਂ ਇਲਾਵਾ ਜਿਹੜਾ ਕੋਰਟ ਰਾਹੀਂ ਵੀ ਆਰਡਰ ਲੈ ਕੇ ਜੇ ਕੋਈ ਵਿਅਕਤੀ ਜਿਹਦੇ ਕੋਲੋਂ ਨਸ਼ਾ ਫੜਿਆ ਜਾਂਦਾ ਹੈ, ਘੱਟ ਮਾਤਰਾ ਦੇ ਵਿੱਚ ਫੜਿਆ ਜਾਂਦਾ ਹੈ, ਉਹਨੂੰ ਵੀ ਕੋਰਟ ਦੇ ਵਿੱਚ ਪੇਸ਼ ਕਰਕੇ ਮਾਨਯੋਗ ਜੱਜ ਸਾਹਿਬ ਰਾਹੀਂ ਆਰਡਰ ਲੈ ਕੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭੇਜਿਆ ਜਾਂਦਾ ਹੈ। ਇਸ ਤੋਂ ਇਲਾਵਾ